ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਹੈ, ਘਰ ਵਿੱਚ ਹਰੇਕ ਦੇ ਕੱਦੂ, ਤੋਰੀਆਂ, ਟਿੰਡੇ ਆਮ ਹੀ ਬਣ ਰਹੇ ਨੇ, ਪਰ ਇਹ ਸਬਜ਼ੀਆਂ ਜ਼ਿਆਦਾ ਨਹੀਂ ਖਾਧੀਆਂ ਜਾਂਦੀਆਂ, ਮਨ ਭਰ ਹੀ ਜਾਂਦਾ। ਤੇ ਅੱਜ ਸੋਚਿਆ ਆਪਾਂ ਮਜ਼ੇਦਾਰ ਜਿਹੀ ਚਟਨੀ ਨਾਲ ਰੋਟੀ ਬਣਾ ਕੇ ਖਾਂਦੇ ਹਾਂ, ਕਿਉਂਕਿ ਜੇ ਚਟਨੀ ਕੁੰਡੇ ਦੀ ਹੋਵੇ ਤਾਂ ਉਹਦਾ ਸਵਾਦ ਵੱਖਰਾ ਹੀ ਹੁੰਦਾ। ਤੇ ਅੱਜ ਆਪਾਂ ਫੁਲਕੇ ਬਣਾਏ ਤੇ ਨਾਲ ਹੀ ਬਣਾਈ ਮਜ਼ੇਦਾਰ ਜਿਹੀ ਪੁਦੀਨੇ ਤੇ ਟਮਾਟਰ ਦੀ ਚਟਨੀ, ਜਿਹੜੀ ਕਿ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੈ, ਜੇ ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਬਣਾ ਲਈ, ਬਾਰ-ਬਾਰ ਬਣਾਇਆ ਕਰੋਗੇ। ਚਟਨੀ ਭਾਵੇਂ ਕੋਈ ਮਰਜ਼ੀ ਹੋਵੇ, ਜਦੋਂ ਰੋਟੀ ਉੱਪਰ ਰੱਖ ਕੇ ਤੇ ਹੱਥਾਂ ਉੱਪਰ ਰੱਖ ਕੇ ਖਾਂਦੇ ਆ ਬਿਨਾਂ ਥਾਲੀ ਤੋਂ, ਤਾਂ ਜਿਹੜਾ ਇਸ ਵੇਲੇ ਸਵਾਦ ਆਉਂਦਾ ਉਹ ਸ਼ਾਇਦ ਕਿਸੇ ਵੀ ਡਾਈਨਿੰਗ ਟੇਬਲ ਦੇ ਉੱਪਰ ਬੈਠ ਕੇ ਨਹੀਂ ਆਉਂਦਾਗਾ। ਇਹ ਚਟਨੀ ਬਣਾਉਣ ਲਈ ਆਪਾਂ ਲਏ ਆ ਚਾਰ ਟਮਾਟਰ, ਕਿਉਂਕਿ ਆਪਾਂ ਇਹ ਸਪੈਸ਼ਲ ਪੁਦੀਨੇ ਤੇ ਟਮਾਟਰ ਦੀ ਚਟਨੀ ਤਿਆਰ ਕਰ ਰਹੇ ਹਾਂ। ਤੁਸੀਂ ਵੀ ਬਹੁਤ ਮਜ਼ੇਦਾਰ ਚਟਨੀ ਤਿਆਰ ਕਰਦੇ ਹੋਵੋਗੇ, ਪਰ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਵੀ ਦੇਖਿਓ। ਟਮਾਟਰ ਨੂੰ ਸਾਈਡ ਤੋਂ ਕੱਟ ਕੇ ਉਸ ਤੋਂ ਬਾਅਦ ਇਹਦੇ ਵਿਚਕਾਰ ਇੱਕ ਇੱਕ ਕੱਟ ਲਗਾ ਦਿਓ। ਇਹਨੂੰ ਦੋ ਦੋ ਪੀਸਾਂ ਦੇ ਵਿੱਚ ਤੁਸੀਂ ਕੱਟ ਲੈਣਾ। ਫਿਰ ਲੈਣਾ ਤੁਸੀਂ ਪੈਨ, ਉਹ ਤੁਸੀਂ ਕੋਈ ਵੀ ਲੈ ਸਕਦੇ ਹੋ, ਸਿੰਪਲ ਲੈ ਲਿਓ ਚਾਹੇ ਨਾਨ ਸਟਿਕ ਲੈ ਲਿਓ। ਉਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਾਣੀ, ਯਾਨੀ ਕਿ ਇੱਕ ਗਲਾਸ ਦਾ ਚੌਥਾ ਪੰਜਵਾਂ ਹਿੱਸਾ ਆਪਾਂ ਪਾਣੀ ਦਾ ਪਾਵਾਂਗੇ। ਸਾਰੇ ਟਮਾਟਰਾਂ ਨੂੰ ਇਹਦੇ ਵਿੱਚ ਰੱਖ ਦਾਂਗੇ। ਗੈਸ ਦੀ ਫਲੇਮ ਆਪਾਂ ਸਲੋ ਰੱਖੀ ਹੋਈ ਹੈ। ਜਦੋਂ ਹੀ ਸਾਰੇ ਟਮਾਟਰ ਇਹਦੇ ਵਿੱਚ ਰੱਖਤੇ, ਫਿਰ ਆਪਾਂ ਇਹਨੂੰ ਢੱਕ ਦਾਂਗੇ ਤੇ ਪੰਜ ਤੋਂ ਸੱਤ ਮਿੰਟ ਲਈ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਪਕਾਵਾਂਗੇ। ਪਰ ਇਹਨਾਂ ਨੂੰ ਢੱਕ ਕੇ ਤੁਸੀਂ ਜ਼ਿਆਦਾ ਸਮਾਂ ਰੈਸਟ ਤੇ ਬਿਲਕੁਲ ਨਾ ਬੈਠਿਓ, ਕਿਉਂਕਿ ਕਿਤੇ ਪਾਣੀ ਬਿਲਕੁਲ ਹੀ ਨਾ ਸੁੱਕ ਜਾਵੇ। ਵਿੱਚ ਵਿੱਚ ਤੁਸੀਂ ਦੇਖਦੇ ਰਹੋ। ਪੰਜ ਤੋਂ ਛੇ ਮਿੰਟ ਇਹਨਾਂ ਨੂੰ ਪੱਕਦਿਆਂ ਨੂੰ ਹੋ ਗਏ। ਟਮਾਟਰ ਵੀ ਬਿਲਕੁਲ ਸੌਫਟ ਹੋ ਚੁੱਕੇ ਸੀ ਤੇ ਪਾਣੀ ਥੋੜ੍ਹਾ ਜਿਹਾ ਹੀ ਰਹਿ ਗਿਆ ਸੀ, ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਛਿਲਕੇ ਉਤਾਰਨੇ ਸ਼ੁਰੂ ਕਰ ਦਿੱਤੇ। ਜੇ ਜ਼ਿਆਦਾ ਠੰਡੇ ਹੋ ਜਾਂਦੇ ਤਾਂ ਛਿਲਕੇ ਉਤਾਰਨੇ ਥੋੜ੍ਹੇ ਜਿਹੇ ਮੁਸ਼ਕਲ ਹੋ ਜਾਂਦੇ ਆ। ਤੁਸੀਂ ਚਾਹੋ ਤਾਂ ਗੈਸ ਬੰਦ ਕਰਕੇ ਪੂਰਾ ਪਾਣੀ ਸੁਕਾ ਕੇ ਵੀ ਨਾਲ ਦੀ ਨਾਲ ਛਿਲਕੇ ਉਤਾਰ ਸਕਦੇ ਹੋ। ਜਦੋਂ ਤੱਕ ਆਪਾਂ ਛਿਲਕੇ ਉਤਾਰੇ ਤਾਂ ਪਾਣੀ ਵੀ ਸੁੱਕ ਗਿਆ ਸੀ, ਨਾਲ ਹੀ ਜਿਹੜਾ ਟਮਾਟਰਾਂ ਦੇ ਵਿੱਚ ਪਾਣੀ ਸੀ ਉਹ ਵੀ ਸਾਰਾ ਸੁੱਕ ਗਿਆ ਸੀ। ਉਸ ਤੋਂ ਬਾਅਦ ਇਹ ਜਦੋਂ ਹੀ ਚੰਗੀ ਤਰ੍ਹਾਂ ਠੰਡੇ ਹੋ ਗਏ, ਫਿਰ ਤੁਸੀਂ ਕੋਈ ਵੀ ਫੋਕ ਵਗੈਰਾ ਲੈ ਲਿਓ ਜਾਂ ਤੁਸੀਂ ਕੋਈ ਮੈਸ਼ਰ ਲੈ ਲਿਓ, ਪਰ ਇਹਨੂੰ ਤੁਸੀਂ ਹਲਕਾ ਜਿਹਾ ਹੀ ਮੈਸ਼ ਕਰਨਾ, ਜ਼ਿਆਦਾ ਨਹੀਂ ਕਰਨਾਗਾ। ਹਲਕਾ ਹਲਕਾ ਜਿਹਾ ਆਪਾਂ ਇਹਨਾਂ ਨੂੰ ਦਬਾਉਂਦੇ ਗਏ। ਉਸ ਤੋਂ ਬਾਅਦ ਆਪਣੇ ਟਮਾਟਰ ਹੈ ਜਿਹੜੇ ਮੈਸ਼ ਹੋ ਕੇ ਚਟਨੀ ਲਈ ਬਿਲਕੁਲ ਤਿਆਰ ਹੈ। ਹੁਣ ਕੁੱਟਾਂਗੇ ਆਪਾਂ ਚਟਨੀ, ਤੇ ਅੱਜ ਲਿਆ ਆਪਾਂ ਕੁੰਡਾ, ਕਿਉਂਕਿ ਕੁੰਡੇ ਦੀ ਚਟਨੀ ਦਾ ਸਵਾਦ ਵੱਖਰਾ ਹੀ ਹੁੰਦਾ। ਤਾਂ ਮੁੱਠੀ ਭਰ ਲਿਆ ਆਪਾਂ ਪੁਦੀਨਾ, ਕੱਲੇ ਪੱਤੇ ਹੀ ਲਏ ਆ, ਡੰਡੀਆਂ ਬਿਲਕੁਲ ਨਹੀਂ ਲਈਆਂ। ਥੋੜ੍ਹਾ ਜਿਹਾ ਲਿਆ ਆਪਾਂ ਧਨੀਆ, ਚਾਰ ਪੰਜ ਲਈਆਂ ਆਪਾਂ ਹਰੀਆਂ ਮਿਰਚਾਂ। ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਪੁਦੀਨੇ ਤੇ ਧਨੀਏ ਨੂੰ ਚੰਗੀ ਤਰ੍ਹਾਂ ਧੋ ਕੇ ਤੁਸੀਂ ਸੁਕਾ ਲਿਓ, ਮਤਲਬ ਇਹਨਾਂ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਹੋਣਾ ਚਾਹੀਦਾ। ਪੰਜ ਛੇ ਕਲੀਆਂ ਲਈਆਂ ਲਸਣ ਦੀਆਂ ਤੇ ਚਾਰ ਪੰਜ ਲਈਆਂ ਆਪਾਂ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ।
ਤੇ ਆਪਾਂ ਇਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਲਿਆ, ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੁਦੀਨਾ ਤੇ ਧਨੀਆ। ਫਿਰ ਉਸੇ ਤਰੀਕੇ ਨਾਲ ਇਹਨੂੰ ਵੀ ਆਪਾਂ ਕੁੱਟਣਾ ਸ਼ੁਰੂ ਕਰ ਦਾਂਗੇ। ਚਟਨੀ ਤਾਂ ਆਪਾਂ ਪਹਿਲਾਂ ਵੀ ਤਿਆਰ ਕਰਦੇ ਸੀ, ਪਰ ਪਹਿਲਾਂ ਆਪਾਂ ਕੁੰਡੇ ਵਿੱਚ ਨਹੀਂ ਕਰਦੇ ਸੀ ਕਿਉਂਕਿ ਮੇਰੇ ਕੋਲ ਘੋਟਾ ਨਹੀਂ ਸੀ। ਜਦੋਂ ਹੀ ਮੈਂ ਪਾਪਾ ਨੂੰ ਫੋਨ ਕੀਤਾ ਕਿ ਮੇਰੇ ਕੋਲ ਘੋਟਾ ਨਹੀਂ, ਤਾਂ ਉਹ ਕਹਿੰਦੇ ਭਾਈ ਚਾਰ ਪੰਜ ਦਿਨ ਲੱਗ ਜਾਣਗੇ, ਕਿਉਂਕਿ ਆਪਾਂ ਇਸ ਵਾਰ ਘੋਟਾ ਜਿਹੜਾ ਉਹ ਨਿੰਮ ਦਾ ਹੀ ਤਿਆਰ ਕਰਵਾਵਾਂਗੇ। ਤਾਂ ਉਹਨਾਂ ਨੇ ਮੈਨੂੰ ਘੋਟਾ ਜਦੋਂ ਹੀ ਤਿਆਰ ਕਰਵਾ ਕੇ ਭੇਜਿਆ, ਤਾਂ ਆਪਾਂ ਨਾਲ ਦੀ ਨਾਲ ਹੀ ਚਟਨੀ ਵਾਲੀ ਰੈਸਿਪੀ ਸ਼ੁਰੂ ਕਰਤੀ, ਕਿਉਂਕਿ ਬੜੇ ਵਾਰ ਬਣਾਉਂਦੇ ਸੀ ਤੇ ਜਦੋਂ ਹੀ ਤਿਆਰ ਕਰਦੇ ਸੀ ਤੇ ਕਈ ਵੀਰ ਕਹਿ ਦਿੰਦੇ ਸੀ ਵੀ ਤੁਸੀਂ ਕੁੰਡੇ ਵਿੱਚ ਬਣਾਇਆ ਕਰੋ। ਤੇ ਉਸ ਤੋਂ ਬਾਅਦ ਆਪਾਂ ਜ਼ਰੂਰਤ ਅਨੁਸਾਰ ਇਹਦੇ ਵਿੱਚ ਪਾਤਾ ਨਮਕ, ਚੰਗੀ ਤਰ੍ਹਾਂ ਇਹਨੂੰ ਕੁੱਟ ਲਿਆ ਤੇ ਹੁਣ ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ ਟਮਾਟਰ। ਟਮਾਟਰਾਂ ਨੂੰ ਆਪਾਂ ਹਲਕਾ ਜਿਹਾ ਇੱਕ ਮਿੰਟ ਲਈ ਕੁੱਟਾਂਗੇ, ਜ਼ਿਆਦਾ ਇਹਨਾਂ ਨੂੰ ਬਿਲਕੁਲ ਮੈਸ਼ ਨਹੀਂ ਕਰਨਾ, ਵਿੱਚ ਵੀ ਇਹਨਾਂ ਦਾ ਪਤਾ ਹੀ ਨਾ ਚੱਲੇ। ਹਲਕਾ ਹਲਕਾ ਜਿਹਾ ਇਹਨੂੰ ਆਪਾਂ ਇੱਕ ਮਿੰਟ ਲਈ ਕੁੱਟਿਆ। ਉਸ ਤੋਂ ਬਾਅਦ ਆਪਣੀ ਮਜ਼ੇਦਾਰ ਜਿਹੀ ਚਟਨੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਇਹ ਚਟਨੀ ਛੇ ਤੋਂ ਸੱਤ ਦਿਨ ਲਗਾਤਾਰ ਇਸੇ ਤਰ੍ਹਾਂ ਹੀ ਕਿਵੇਂ ਰਹੂਗੀ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਨਿੰਬੂ ਦਾ ਰਸ, ਇਹਦੇ ਨਾਲ ਸਵਾਦ ਵੀ ਬੜਾ ਵਧੀਆ ਆਊਗਾ, ਚਟਪਟੀ ਤੇ ਮਜ਼ੇਦਾਰ ਵੀ ਬਣੂਗੀ ਤੇ ਇਹ ਫਰਿੱਜ ਵਿੱਚ ਪਈ ਕਾਲੀ ਵੀ ਨਹੀਂ ਹੁੰਦੀ। ਤੁਸੀਂ ਕਿਸੇ ਵੀ ਏਅਰ ਟਾਈਟ ਬਾਕਸ ਦੇ ਵਿੱਚ ਪਾ ਕੇ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹੋ ਤੇ ਮਜ਼ੇ ਨਾਲ ਸੱਤ ਤੋਂ ਅੱਠ ਦਿਨ ਆਰਾਮ ਨਾਲ ਖਾ ਸਕਦੇ ਹੋਗੇ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਬਣਾਇਓ, ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਚਟਨੀ ਕਿਹੋ ਜਿਹੀ ਬਣੀ ਹੈਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।